ਰਵਿਦਾਸ ਮਹਾਰਾਜ ਜੀ ਦੀ ਪਾਲਕੀ ਤਿਆਰ ਕਰਦੇ ਆ ਵੀਰ ਆਪਣੇ। ਠੀਕ ਹੈ ਜੀ। ਤੇ ਲਾਈਟ ਗਈ ਕਰਕੇ ਤੁਹਾਨੂੰ ਘੱਟ ਦੇ ਸਕਦਾ ਹੋਣਾ ਸਾਰੇ। ਠੀਕ ਹੈ ਜੀ। ਤੇ ਤਿਆਰ ਕਰ ਰਹੇ ਆ ਵੀਰ, ਲਾਈਟ ਗਈ ਆ। ਠੀਕ ਹੈ ਜੀ। ਤੇ ਸ਼ਰਧਾ ਨਾਲ ਲੱਗੇ ਵੀਰ ਸਾਰੇ। ਠੀਕ ਹੈ ਜੀ। ਉੱਧਰ ਵੀ ਬੀਬੀਆਂ ਲੱਗੀਆਂ ਆ। ਕੱਲ੍ਹ ਨੂੰ ਜੀ ਗੁਰਪੁਰਬ ਆ ਪਿੰਡ 'ਚ ਰਵਿਦਾਸ ਮਹਾਰਾਜ ਜੀ ਦਾ, ਸ਼ੋਭਾ ਯਾਤਰਾ ਨਿਕਲਣੀ ਆ। ਠੀਕ ਹੈ ਜੀ। ਵੀਰ ਕਰਦੇ ਲਾਈਟ ਗਈ ਆ ਤਾਂ ਕਰਕੇ ਤੁਹਾਨੂੰ ਦੂਜਾ ਹੋਣਾ ਨਾ ਟੋਰਚ ਲਾਈ। 3 ਤਰੀਕ ਦੀ ਸ਼ੋਭਾ ਯਾਤਰਾ ਵੀਰੋ। ਤਿਆਰ ਕਰ ਰਹੇ ਆ ਪਾਲਕੀ। ਠੀਕ ਹੈ ਜੀ। ਚੱਪਲਾਂ ਕੌਣ ਪਾ ਕੇ ਲੈ ਗਿਆ ਆ? ਉੱਪਰ ਵੀ ਤੁਹਾਨੂੰ ਬਾਅਦ 'ਚ ਦਿਖਾ ਲਾਂਗੇ। ਚੱਪਲਾਂ ਕੌਣ ਪਾ ਕੇ ਲੈ ਗਿਆ ਭਾਜੀ? ਮੁੰਡਾ ਪਾ ਕੇ ਲੈ ਗਿਆ ਹੋਣਾ ਨਾ ਚੱਪਲਾਂ।
ਚੱਲ ਕੋਈ ਨਹੀਂ ਯਾਰ, ਗਿਆ ਹੋਣਾ ਜਦੋਂ ਬਹੁਤ ਖੁੱਲ੍ਹਾ ਹੁੰਦਾ।
ਹਾਂ। ਤੇ ਭਾਜੀ ਫਿਰ ਕਿੰਨਾ ਕੁ ਟਾਈਮ ਲੱਗਦਾ ਇਹਨਾਂ ਨੂੰ ਤਿਆਰ ਹੋਣ ਨੂੰ?
ਇਹਨੂੰ ਲੱਗੇ ਜਾਂਦੇ ਆ 4 ਘੰਟੇ ਲੱਗ ਜਾਂਦੇ ਆ।
ਟਾਈਮ ਤਾਂ ਲੱਗ ਜਾਂਦਾ 2 ਘੰਟੇ, ਕੰਮ ਤਾਂ 2-2.5 ਘੰਟੇ ਲੱਗ ਜਾਂਦੇ।
ਹਾਂ, ਬਾਕੀ ਹੋਰ ਸਜਾਵਟ ਜਿੱਦਾਂ ਫੁੱਲਾਂ ਫੁੱਲਾਂ ਦੀ। ਹਾਂਜੀ, 4 ਘੰਟੇ ਲੱਗ ਜਾਂਦੇ।
ਸਹੀ ਹੈ। ਦੇਖ ਲਓ ਵੀਰੋ, 3-4 ਘੰਟੇ ਲੱਗ ਜਾਂਦੇ ਵੀਰੋ ਹਰੇਕ।
ਹਾਂ, ਉਹਦਾ ਆਪਣਾ ਬਹੁਤ ਹੈ ਟਾਈਮ। ਆਈਡੀ ਪੀਟੀ ਸੈੱਟ ਕਰਨੀ ਬਹੁਤ ਹੈ ਟਾਈਮ।
ਚੱਲ ਕੋਈ ਨਹੀਂ, ਆਪਾਂ ਕੋਲ ਹੈਗਾ ਟਾਈਮ।
ਫੁੱਲ ਵਗੈਰਾ ਆਇਆ ਹੋਆ। ਉੱਪਰ ਖੁੱਲ੍ਹਾ ਨਹੀਂ ਹੁੰਦਾ ਭਾਜੀ?
ਉੱਪਰ ਖੁੱਲ੍ਹਾ ਹੀ ਹੁੰਦਾ ਹਮੇਸ਼ਾ ਹੀ।
ਹਾਂ, ਉੱਪਰ ਵੀ ਤੁਹਾਨੂੰ ਦਿਖਾ ਲੈਂਦੇ ਜਾਤੇ। ਠੀਕ ਹੈ ਜੀ। ਤੇ ਜੇ ਖੁੱਲ੍ਹਾ ਹੋਇਆ ਤਾਂ ਉੱਪਰੋਂ ਨਿਕਲਣਾ ਗੁਰਪੁਰਬ ਸਾਹਿਬ। ਠੀਕ ਹੈ ਜੀ। ਤੁਹਾਨੂੰ ਉੱਧਰ ਦਿਖਾ ਲੈਂਦੇ ਹਾਂ, ਚਪਲਾਂ ਮੁੰਡਾ ਪਾ ਕੇ ਲੈ ਗਿਆ ਤਾਂ ਕਰਕੇ ਦੂਜਾ ਹੋ ਗਿਆ, ਨਹੀਂ ਤਾਂ ਹੁਣ ਉੱਧਰ ਚੱਲ ਜਾਣਾ ਸੀ। ਬੀਬੀਆਂ ਲੱਗੀਆਂ ਉੱਧਰ। ਨਹੀਂ ਲੱਗਾ ਲੱਗਾ ਵੀਰੋ। ਠੀਕ ਹੈ ਜੀ। ਚਪਲਾਂ ਮੁੰਡਾ ਪਾ ਕੇ ਲੈ ਗਿਆ ਤਾਂ ਕਰਕੇ ਪੈ ਗਿਆ ਚੱਕਰ ਜਿਹਾ। ਠੀਕ ਹੈ ਜੀ।
ਤਿਆਰੀਆਂ ਪੂਰੀਆਂ ਚੱਲ ਰਹੀਆਂ। ਆਲਾਂ ਨੂੰ ਮੁੰਡੇ ਨੂੰ ਫੇਰ ਚੱਲਦੇ ਆ। ਠੀਕ ਹੈ ਜੀ, 3 ਵੱਜ ਚੁੱਕੇ ਆ। ਉੱਧਰੋਂ ਲੈ ਲੈਂਦੇ ਆ ਬਾਈ। ਚੱਲਦੇ ਆ ਹੁਣ, ਮੁੰਡਾ ਆ ਗਿਆ ਵੀਰ।
ਆਉਂਦਾ ਨਹੀਂ ਹੈਗਾ ਘਰੋਂ। ਚੱਲ ਮੈਂ ਦੇਖ ਕੇ ਇਹਨੂੰ ਕਹਿਣਾ ਦੇ ਦੇ ਪੀੜੀ।
ਠੀਕ ਆ, ਉੱਧਰੋਂ ਦਿਖਾ ਰਹੇ ਆ ਤੁਹਾਨੂੰ। ਠੀਕ ਹੈ ਜੀ, ਇੱਧਰ ਬੀਬੀਆਂ ਲੱਗੀਆਂ ਆ, ਉੱਥੇ ਜਾ ਕੇ ਦਿਖਾ ਦਿੰਦੇ ਆ। ਤਿਆਰੀ ਚੱਲ ਰਹੀ ਆ ਸਾਰੀ, ਤਿਆਰੀ ਚੱਲ ਰਹੀ ਆ। ਠੀਕ ਹੈ ਜੀ, ਬੀਬੀਆਂ ਦੇਖ ਲਓ ਸਾਰੇ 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 ਲੱਗੇ ਆ, ਤਿਆਰੀਆਂ ਚੱਲ ਰਹੀਆਂ। ਠੀਕ ਹੈ ਜੀ, ਸਾਡੇ ਵੱਲੋਂ ਵੀ ਲੱਗੀਆਂ ਆ, ਪੂਰਾ ਚੱਲ ਰਿਹਾ। ਹਾਂ, ਸਾਰੇ ਲੱਗੇ ਹੋਆ, ਫੋਟੋਆਂ ਵਗੈਰਾ ਲੱਗਣੀਆਂ ਹਾਲੇ ਸਾਰੀਆਂ ਹੀ ਇੱਥੇ। ਠੀਕ ਹੈ ਜੀ, ਇੱਧਰ ਵੀ ਲੱਗੀਆਂ ਬੀਬੀਆਂ ਸਾਰੀਆਂ ਹੀ, ਬੀਬੀਆਂ ਲੱਗੀਆਂ ਆ ਸਾਰੀਆਂ ਹੀ। ਉੱਧਰੋਂ ਦਿਖਾ ਲਾਂਗੇ ਤੁਹਾਨੂੰ। ਠੀਕ ਹੈ ਜੀ, ਸਾਰੀ।